ਸੀਗਾ ਛੋਟਾ ਜਿਹਾ। ਆ ਹੋ ਸਵਾ ਕਿੱਲਾ ਹੁੰਦਾ ਉਹ ਵੀ ਗਹਿਣੇ ਧਰਿਆ, ਹੋ ਚਾਚੇ ਕੋਲੋਂ ਇੱਕ ਲੱਖ ਦਾਰ ਫੜਿਆ।
ਟਿਕਟ ਲਈ ਤਾਂ ਫੇਰ ਪੈਸੇ ਕੱਟ ਗਏ, ਬੇਬੇ ਵਾਲੇ ਵੀ ਤਾਂ ਸਾਰੇ ਗਹਿਣੇ ਵਿਕ ਗਏ।
ਕਿਆ ਬਾਤ ਆ। ਉਹ ਉੱਤੋਂ ਸਾਨੂੰ ਲੋਟੂ ਸਰਕਾਰ ਟੱਕਰੀ ਜੀ, ਜੀਨੇ ਜ਼ਿਮੀਂਦਾਰ ਸੂਲੀ ਤੇ ਚੜਾਏ ਹੋਇਆ।
ਉਹ ਕੀਹਦਾ ਬਾਪੂ ਚਾਹੁੰਦਾ ਮੁੰਡਾ ਕਰੇ ਲੇਬਰਾਂ,
ਜੀ ਬਸ ਮਾਰੇ ਮਜਬੂਰੀਆਂ ਦੇ ਆਏ ਹੋਏ ਆ। ਹੋ ਕੀਹਦਾ ਬਾਪੂ ਚਾਹੁੰਦਾ ਮੁੰਡਾ
ਕਰੇ ਲੇਬਰਾਂ,
ਜੀ ਬਸ ਮਾਰੇ ਮਜਬੂਰੀਆਂ ਦੇ ਆਏ ਹੋਏ ਆ। ਸੁਣਿਓ ਜ਼ਰਾ।
ਵਿਸ਼ੇ ਹੋਰ ਵੀ ਤਾਂ ਗਾਉਣ ਲਈ ਬਥੇਰੇ ਨੇ,
ਕਿਆ ਬਾਤ ਆ।
ਕੱਲਾ ਕੁੜੀਆਂ ਬਰੈਂਡਾਂ ਤੇ ਨਾ ਗਾਓ ਜੀ।
ਹੋ ਵਿਸ਼ੇ ਹੋਰ ਵੀ ਤਾਂ ਗਾਉਣ ਲਈ ਬਥੇਰੇ ਨੇ, ਕੱਲਾ ਕੁੜੀਆਂ ਬਰੈਂਡਾਂ ਤੇ ਨਾ ਗਾਓ ਜੀ।
ਚਿੱਟਾ ਨਾਗਣੀ ਤਾਂ ਸਿੰਗਰਾਂ ਨੇ ਇੰਜ ਚੱਕਿਆ,
ਪੰਜਾਬ ਸੋਨੇ ਦੀ ਚਿੜੀ ਸੀ ਨਸ਼ਿਆਂ 'ਚ ਹਰਿਆ।
ਹੋ ਰੱਬਾ ਸਾਨੂੰ ਸਾਡਾ ਉਹ ਪੰਜਾਬ ਮੋੜ ਦੇ,
ਜਿੱਥੇ ਬਾਬੇ ਨਾਨਕ ਨੇ ਪੈਰ ਪਾਏ ਹੋਇਆ।
ਹੋ ਕੀਹਦਾ ਬਾਪੂ ਚਾਹੁੰਦਾ ਮੁੰਡਾ ਕਰੇ ਲੇਬਰਾਂ,
ਜੀ ਬਸ ਮਾਰੇ ਮਜਬੂਰੀਆਂ ਦੇ ਆਏ ਹੋਏ ਆ।
ਹੋ ਕੀਹਦਾ ਬਾਪੂ ਚਾਹੁੰਦਾ ਮੁੰਡਾ ਕਰੇ ਲੇਬਰਾਂ,
ਜੀ ਬਸ ਮਾਰੇ ਮਜਬੂਰੀਆਂ ਦੇ ਆਏ ਹੋਏ ਆ। Thank you.